AI ਹੁਣ ਕੱਲੀਆਂ ਫੋਟੋਆਂ ਵੀਡੀਓ ਬਣਾਉਣ ਵਾਸਤੇ ਨਹੀਂ, AI ਇੰਨਾ ਐਡਵਾਂਸ ਹੋ ਚੁੱਕਿਆ ਹੈ ਕਿ ਇਹ ਬਹੁਤ ਸਾਰੀਆਂ ਜੌਬਾਂ ਖਾ ਚੁੱਕਿਆ ਹੈ ਤੇ ਖਾ ਰਿਹਾ ਹੈ। ਇੰਡੀਆ ਦੇ ਵਿੱਚ ਇਹ ਚੀਜ਼ ਹੁਣ ਸ਼ੁਰੂ ਹੋ ਗਈ ਹੈ। TCS ਇੱਕ ਅਜਿਹੀ ਕੰਪਨੀ ਹੈ ਜਿਹਦੇ ਵਿੱਚ ਮੰਨਿਆ ਜਾਂਦਾ ਕਿ ਇੱਥੇ ਜੌਬ ਜਿਹੜਾ ਵੀ ਕਰਦਾ ਹੈ, ਸਭ ਤੋਂ ਸੇਫ ਮੰਨਿਆ ਜਾਂਦਾ ਸੀ, ਪਰ ਉਹਨਾਂ ਨੇ ਵੀ ਹੁਣ 12,000 ਬੰਦਾ ਕੰਪਨੀ ਚੋਂ EMPLOYE ਕੱਢਤਾ, ਇਹ ਗੱਲ ਕਹਿ ਕੇ ਵੀ ਇਹਨਾਂ ਨੂੰ ਸਕਿੱਲ ਗੈਪ ਹੈ, ਕਿਉਂਕਿ ਉਹ ਸਕਿੱਲ ਗੈਪ AI ਖਾ ਰਿਹਾ ਹੈ। ਜਿਹੜਾ ਵੀ ਹੁਣ ਅੱਜ ਦੇ ਟਾਈਮ 'ਚ ਜੇ ਆਪਾਂ AI ਨਹੀਂ ਸਿੱਖਾਂਗੇ ਨਾ, ਤਾਂ ਜਿੰਨਾ ਵੀ ਆਪਣੇ ਕੋਲੇ ਜਿੰਨਾ ਘੱਟ ਸਕਿੱਲ ਵਾਲੇ ਆ, ਉਹਨਾਂ ਦੀ ਜੌਬ ਸਾਰੇ AI ਸਿੱਖਣਗੇ। ਇਹੀ ਚੀਜ਼ ਦੱਸੀ ਜਾਂਦੀ ਹੈ ਕਿ AI ਅੱਜ ਦੇ ਟਾਈਮ 'ਚ ਸਿੱਖਣਾ ਸਭ ਤੋਂ ਜ਼ਰੂਰੀ ਹੋ ਗਿਆ ਹੈ। AI ਦੇ ਕਾਫੀ ਟੂਲ ਹੈ ਬਿਜ਼ਨਸ ਵਾਸਤੇ, ਸਟੱਡੀ ਵਾਸਤੇ, ਤਾਂ ਇਹ ਟੂਲਾਂ ਵਾਸਤੇ ਜਾਣਕਾਰੀ ਲਓ, ਨਾ ਕਿ ਆਪਾਂ ਕੱਲੀਆਂ ਫੋਟੋਆਂ ਵੀਡੀਓ 'ਚ ਰਹੀਏ, ਠੀਕ ਹੈ। ਜਿਹੜੇ ਅੱਜ ਦੇ ਟਾਈਮ ਤੇ ਕਾਫੀ ਬੇਰੁਜ਼ਗਾਰ ਹੈ, ਜਿਵੇਂ ਆਪਣੇ ਮਤਲਬ ਉਹਨਾਂ ਕੋਲੇ ਕੋਈ ਜੌਬ ਨਹੀਂ, ਘੱਟ ਸਕਿੱਲ ਹੈ, ਤਾਂ ਇਹ ਟਾਈਮ ਹੈ ਆਪਣੇ ਕੋਲੇ, ਇਹੀ ਸ਼ੁਰੂ ਕਰ ਦਿਓ AI ਦਾ। ਇਹਦੇ ਵਿੱਚ ਬਹੁਤ ਹੀ ਜ਼ਿਆਦਾ ਪੈਸਾ ਹੈ ਤੇ ਬਹੁਤ ਹੀ ਵਧੀਆ ਜੌਬ ਹੈ। ਇਹ ਸਕਿੱਲ ਸਿੱਖ ਲਓ, ਹਰ ਇੱਕ ਜੌਬ ਤੁਹਾਨੂੰ ਮਿਲੂਗੀ ਘਰੇ ਬੈਠਿਆਂ ਨੂੰ। ਇਹ ਟੂਲਾਂ ਬਾਰੇ ਆਪਾਂ ਦੋ ਤਿੰਨ ਟੂਲਾਂ ਬਾਰੇ ਜਾਣਕਾਰੀ ਦਿੰਨੇ ਆ। ਪਹਿਲਾ ਹੈਗਾ 11 ਲੈਬਸ, ਜਿਹਦੇ ਵਿੱਚ ਆਪਾਂ ਆਵਾਜ਼ ਆਪਣੀ ਤੇ ਅਵਤਾਰ ਬਣਾ ਸਕਦੇ ਹਾਂ, ਆਪਣੀ ਆਵਾਜ਼ ਵਧੀਆ ਬਣਾ ਸਕਦੇ ਹਾਂ। ਦੂਜਾ ਹੈਗਾ ਆਪਣੇ ਕੋਲੇ ਗ੍ਰੋਕ, ਜਿਹੜੇ ਦੇ ਵਿੱਚ ਆਪਾਂ ਮਤਲਬ ਵੀ ਕੋਈ ਵੀ ਸਰਚ ਕਰ ਸਕਦੇ ਹਾਂ, ਕੋਈ ਵੀ ਚੀਜ਼ ਸਰਚ ਕਰ ਸਕਦੇ ਹਾਂ ਦੁਨੀਆ ਦੀ। ਤੇ ਚੈਟ GTP ਦਾ ਤਾਂ ਆਪਾਂ ਨੂੰ ਪਤਾ ਹੀ ਆ, ਉਹਦੇ ਵਿੱਚ ਆਪਾਂ ਆਪਣੀ ਭਾਸ਼ਾ ਦੇ ਵਿੱਚ ਕੁਝ ਵੀ ਉਹਨਾਂ ਨੂੰ ਪੁੱਛ ਸਕਦੇ ਹਾਂ, ਚੈਟ GTP ਤੋਂ ਕੋਈ ਵੀ ਪ੍ਰੋਮਪਟ ਲੈ ਸਕਦੇ ਹਾਂ। AI tool ਇੱਕ ਦੋ ਨਹੀਂ ਹੈ, ਹਜ਼ਾਰਾਂ ਹੀ ਐਪ ਹੈ, ਪਰ ਜਿਹੜੇ ਆਪਣੇ ਕੰਮ ਦੇ, ਆਪਣੇ ਬਿਜ਼ਨਸ ਵਾਸਤੇ, ਸਟੱਡੀ ਵਾਸਤੇ, ਉਹਨਾਂ ਦੇ ਇੱਕ ਇੱਕ ਐਪ ਦੀ ਜਾਣਕਾਰੀ ਲੈਣੀ ਹੈ ਆਸਾਨ ਭਾਸ਼ਾ 'ਚ, ਜਮਾਂ ਨਾਰਮਲ ਸਿੰਪਲ ਭਾਸ਼ਾ ਦੇ ਵਿੱਚ, ਇੰਸਟਾਗ੍ਰਾਮ ਚੈਨਲ ਹੈ Gill X AI, ਇਹਦੇ ਤੇ ਇੱਕ ਇੱਕ ਐਪ ਦੀ ਡੇਲੀ ਜਾਣਕਾਰੀ ਪਾਇਆ ਕਰਾਂਗੇ। ਜੇ ਤੁਹਾਨੂੰ ਇਹ ਚੀਜ਼ ਸਿੱਖਣੀ ਹੈ, ਇਹ ਚੀਜ਼ ਬਾਰੇ ਜਾਣਕਾਰੀ ਲੈਣੀ ਹੈ, ਤਾਂ ਆਪਾਂ ਨੂੰ ਕਮੈਂਟ ਕਰਕੇ ਦੱਸਿਓ, ਵੀਡੀਓ ਲਿਖ ਦਿਓ ਵੀ ਜੇ ਇਹ ਵੀਡੀਓ ਪਾਈਏ ਆਪਾਂ, ਇਹ ਵਾਲੀਆਂ ਵੀਡੀਓ ਲੈ ਕੇ ਆਈਏ। ਵੀਡੀਓ ਲਿਖ ਕੇ ਕਮੈਂਟ ਕਰ ਦਿਓ, ਜਿੰਨੇ ਜ਼ਿਆਦਾ ਕਮੈਂਟ ਹੋਣਗੇ, ਕਮੈਂਟਾਂ ਦੇ ਹਿਸਾਬ ਨਾਲ ਆਪਾਂ ਵੀਡੀਓ ਲੈ ਕੇ ਆਵਾਂਗੇ।